ਕਹਿੰਦਾ ਤੂੰ ਦੰਦ ਜਣਾ ਕੱਢ, ਬੰਦਿਆਂ ਨੂੰ ਗੱਲ ਕਰ ਮੇਰੇ ਨਾਲ।
ਹਾਂ, ਜਿਹੜੀ ਗੱਲ ਆ।
ਉਹ ਪਰੇ ਹੋ ਜਾ ਤੂੰ ਓਏ, ਪਰੇ ਹੋ।
ਦੰਦ ਹੈਗੇ ਬਿੱਲੇ ਵਿੱਚ?
ਦੰਦ ਤੱਕ ਚੱਕੀ ਖੜੀ ਆ, ਅੱਧੀ ਤਾਂ ਹੈਗੀ ਆ ਬੱਕਰੀ। 13,000 ਦੀ ਮੇਰੀ ਹੋ ਗਈ ਓਏ। ਸਾਈ ਫੜਾ ਓਏ, ਸਾਈ ਫੜਾ ਮਿੱਠੂ ਤੂੰ ਓਏ। ਕੱਲ ਦੰਦ ਜਣਾ ਕੱਢ, ਮੈਂ ਗਿੱਦੜ ਕੁੱਟ ਕਰੂੰਗਾ ਬਦਲੂ ਮੈਂ। ਕਰ ਤੇ 200 ਦੀ ਹੋ ਗਈ, ਚੱਤ ਮਾਂ ਦਾ ਲੈ ਲਾ। ਤੇ ਨਾ ਤੇਰੀ ਚੱਤ ਹੈਗੀ ਹੁਣ। ਖੋਲ ਬੱਕਰੀ ਓਏ, ਬੱਕਰੀ ਖੋਲ।
ਖੋਲੋ ਬੱਕਰੀ, ਸਦੀਕ ਦਾ ਫੋਨ ਤੇ ਲੱਗਿਆ ਪਿਆ।
ਬੱਕਰੀ ਖੋਲੋ ਮਿੱਠੂ ਓਏ।
ਜਦੋਂ ਮੈਂ ਸਭ ਭੈਣ ਦਾ ਪਹਿਲੇ ਖੋਲੀ ਜਾਂਦਾ।
ਮੇਮਣੇ ਤੋਂ ਬਿਨਾ ਕਿਹੜਾ ਕਹਿੰਦਾ ਓਏ? ਕਿਹੜਾ ਕਹਿੰਦਾ ਮੇਮਣੇ ਤੋਂ ਬਿਨਾ?
ਸਦੀਕ, ਬੱਕਰੀ ਲੈਣਾ ਤੂੰ?
ਹਾਂ ਬਾਈ, ਹਾਂ।
ਬਿੱਲਾ ਦਵਾਊ ਅੱਜ?
ਹਾਂ ਬਾਈ, ਲਵਾਂਗੇ।
ਤੂੰ ਸੌਦਾ ਕਰਾਵੇਂਗਾ ਬਿੱਲੇ?
ਹਾਂ, ਕਰਾਵਾਂ ਬਾਈ।
ਕਿਹੜੀ ਬੱਕਰੀ ਆ ਓਏ?
ਆ ਬੱਕਰੀ ਆ।
ਆਹਾ।
ਆ ਬਾਈ ਵੱਡੇ ਵੀਰ। ਮੱਲਵਾੜੀ ਆ ਬਾਈ ਇਹਦਾ। ਮੱਲਵਾੜੀ ਕੀ ਆ? ਮੱਲਵਾੜੀ ਕੀ ਆ? ਹਾਂ, ਦੱਸ। ਹਾਂ, ਲੈਣੀ ਦੇਣੀ ਦੱਸੀ। ਲਿਹਾਜ਼ ਵਾਲੇ ਬੰਦੇ ਆਪਾਂ ਵੀ। ਉਹ ਗੱਲ ਨਾ ਕਰਦੇ, ਫਿਰ ਵੀ ਜਗੀਰੀ ਦਾ ਮਾਲ ਆ ਆਪਣਾ।
23,000 ਮੰਗ ਲਿਆ।
ਕਿੰਨਾ?
23,000।
ਰੁਪਈਆ। ਅੱਛਾ, ਅੱਛਾ। ਯਾ 11,000 ਦਿੰਦੇ ਆ। ਹਾਂ, ਦੱਸ। ਹਾਂ, ਫਰਕ ਬੱਕਰੀ ਤੇ ਹੈ ਕੀ ਆ ਤੇ 4 ਰੁਪਈਏ ਹੁੰਦੀ ਫਿਰ ਲੈ ਵੀ ਜਾਂਦਾ ਮੈਂ। ਓ 4 ਰੁਪਈਏ ਹੁੰਦੀ ਫਿਰ ਲੈ ਵੀ ਜਾਂਦਾ ਬਦਲੂ ਮੈਂ। ਫਿਰ ਤੂੰ ਰੁਪਈਆ 20,000 ਹੀ ਮੰਗਣਾ, 20 ਦੇ ਜਾਂਦਾ।
ਹੁਣ 23 ਮੰਗ ਲੈਣੇ।
ਕੀ ਆ ਤੂੰ ਜਰਾ, ਤੇਰੀ ਵੀ ਗੱਲ ਮੰਨਦਾ, ਸੱਦਾ ਹੈਗਾ ਤੇਰੀ ਬੱਕਰੀ ਦਾ ਬਾਈ। ਓ ਐ ਨਹੀਂ ਕਾਣਾ ਬੱਕਰੀ ਦੇ ਸਣ ਚੱਲ ਹੈਗੀਆਂ ਮਿੱਠੂ। ਲੈਂਦੇ ਲੈਂਦੇ ਨਹੀਂ ਹੈਗਾ, ਤੇਰੀ ਚੀਜ਼ਾਂ ਦੇਣੀਆਂ ਕਿੰਨੇ ਦੱਸ ਦੇ।
ਤੂੰ ਕਹਾਂ ਮੈਂ ਚੱਲਦੀ ਨਹੀਂ ਬਾਈ, ਤੂੰ ਆਪ ਲਾ।
ਤੂੰ ਐਂ ਦੱਸ ਦੇ, ਇੰਨੇ ਦੀ ਛੱਡੂ, ਇੰਨੇ ਦੀ ਦੂੰ ਮੈਂ।
ਰਸਾਈ ਦਾ ਬਣਾ ਦੇ।
ਦੱਸ ਯਾਰ।
ਮਿੱਠੂ ਨੂੰ ਦਵਾਉਣਾ?
ਹਾਂ, ਹਾਂ।
ਲੈਣੀ ਆ ਯਾਰ, ਮਿੱਠੂ ਨੂੰ ਨਹੀਂ ਦਵਾਉਂਦਾ ਮੈਂ।
ਉਹ ਮਿੱਠੂ ਨੂੰ ਦਵਾਉਂਦਾ, ਮਿੱਠੂ ਨੂੰ।
ਮਿੱਠੂ ਨੂੰ ਦਵਾਉਂਦਾ ਬਾਈ ਹੋਰ। ਹਾਂ, ਫਿਰ ਤਾਂ ਅੱਛਾ।
ਉਹ ਦਲਾਲੀ ਤੂੰ ਵੀ ਲੈਣੀ ਆ, ਉਹ ਤਾਂ ਮੈਂ ਵੀ ਲੈਣੀ ਆ।
ਹਾਂ, ਲੈਣੀ ਯਾਰ।
ਠੀਕ ਹੈ ਨਾ?
ਲੈਣੀ।
ਸੌਦਾ ਕਰ ਦੂੰ।
ਮੈਂ ਤੈਨੂੰ ਦਲਾਲੀ ਦਵਾ ਦੂੰ।
ਤਾਂ ਲੂੰਗਾ।
ਮੈਂ ਲੈਂਦਾ ਨਹੀਂ ਯਾਰ, ਮੈਂ ਰੁਪਈਆ ਨਹੀਂ ਲੈ ਕੇ ਕੁਝ ਯਾਰ। ਠੀਕ ਆ, ਆਪਾਂ ਖਾਂਦੇ ਖਾਂਦੇ ਨਹੀਂ ਹੈਗੇ ਕਿਸੇ ਦਾ ਕੁਝ। ਲਿਆ ਦੇ ਦੇ।
ਇਹਨੂੰ ਪੁੱਛ ਕੇ ਕਰੀ ਸੌਦਾ।
ਮੈਂ ਜਮਾ ਯਾਰ।
ਜਿੰਨੇ ਕਹੂ ਓਨੇ ਲਾਈ।
ਤੇਰੇ ਬੱਕਰੀ ਤੇਰੇ ਕੋਲ।
ਓਏ ਖੜ।
ਆ ਚੱਕ ਰੁਪਈਆ 12,000।
ਗੱਲ ਸੁਣ।
ਆਹ ਜੋ ਕਿਵੇਂ ਮੈਂ
ਗੱਲ ਸੁਣ ਇੱਕ, ਤੂੰ ਕਿਤੇ ਸੌਦਾ ਕਰਾਉਣਾ, ਤੂੰ ਕਿਤੇ ਕਹਿੰਦਾ ਬੱਕਰੀ ਤੇਰੇ ਗਲ ਪਊ।
ਉਹ ਪਰੇ ਹੋ ਜਾ ਤੂੰ ਓਏ। ਪਰੇ ਹੋ।
ਤੋ ਮਾਰਗਾ ਯਾਰ।
ਪਰੇ ਹੋ ਜਾ।
ਪੜਦਾ ਜੀ ਅਸੀਂ ਗੱਲ।
ਪਰੇ ਹੋ ਜਾ ਤੂੰ, ਗੱਲ ਕੀ ਕਰਦਾ ਤੂੰ ਓਏ? ਪਰੇ ਹੋ ਜਾ ਤੂੰ ਯਾਰ।
ਮੈਂ ਕਿਹਾ ਤੂੰ ਦਲਾਲ
ਤੂੰ ਇੱਥੇ ਖੜ ਜਾ ਤੂੰ ਫਿਰ, ਆ ਸਾਈ ਫੜਾ।
ਉਹ ਸਾਈ ਫੜ।
ਸੌਦਾ ਤੂੰ ਪਰੇ ਹੋ ਜਾ ਰੇੜੀ ਤੂੰ। ਹੁਣ ਸੌਦਾ ਹੁੰਦਾ, ਗੱਲ ਕਰ, ਉਹੀ ਕਰ ਫਿਰ ਮੇਰੇ ਨਾਲ। ਇਹੀ ਗੱਲ ਨਾ ਮੈਂ ਕਰਾਂ ਨਾ ਕਰੀ ਆ। ਤੂੰ ਬੱਕਰੀ ਦੇਣੀ ਆ ਦੇ ਦੇ।
ਉਹ ਤੇਰੀ ਗੱਲ
ਓ।
ਉਹਦੀ ਗੱਲ ਨੂੰ ਜਗ ਲੈ।
ਮੈਂ ਕਹਿੰਦਾ ਵੀ ਨਹੀਂ, ਕਿਹਨਾਂ ਕਹੂੰ, ਬੱਕਰੀ ਦੇਣੀ ਆ ਦੇ ਦੇ।
ਉਹ ਮੈਨੂੰ 20 ਤੱਕ ਲੈ ਦੇ, ਉਹਦੇ ਕਿੰਨੀ ਝਾਕ ਉਹ ਦੇ।
ਮੈਂ 20 ਤੱਕ ਮੈਂ ਨਹੀਂ ਕਿਹਾ ਬਾਈ। ਨਾ, ਨਾ, ਮੈਂ ਨਹੀਂ ਕਿਹਾ।
ਜਮਾਨੀ ਕੋ ਕਹਿੰਦਾ, ਤੂੰ ਦੰਦ ਜਣਾ ਕੱਢ, ਬੰਦਿਆਂ ਨੂੰ ਗੱਲ ਕਰ ਮੇਰੇ ਨਾਲ।
ਹਾਂ, ਜਿਹੜੀ ਗੱਲ ਆ।
ਦੰਦ ਕਾਹਦੇ ਖਾਤਰ ਕੱਢੀ ਜਾਂਦਾ ਤੂੰ? ਇਹ ਤੂੰ ਗਾਂ ਨੂੰ ਗੁੰਜਾਇਸ਼ ਨਹੀਂ ਹੈਗੀ ਬਾਈ।
ਹੈਂ? ਤੂੰ ਰੁਪਈਆ 23,000 ਮੰਗੀ ਜਾਨਾ।
ਪਹਿਲਾਂ 23 ਮੰਗਿਆ, ਹੁਣ ਤੂੰ 30 ਤੇ ਆ ਗਿਆ ਓਏ।
ਰੁਪਈਆ 30 ਦੇ ਹੁਣ ਵਗ ਗਿਆ ਗੱਲ।
ਡੰਡਾ ਨਾ ਮਾਰੀ ਬਿੱਲੇ, ਡੰਡਾ ਨਾ ਮਾਰੀ ਇਹਦੇ, ਆ ਨਾ ਮਾਰੀ।
ਮਾੜਾ ਮੋਟਾ ਤੂੰ ਕਹਾ ਤੂੰ ਲੈ ਲੈ, ਮੈਂ ਤਾਂ ਲੈਣਾ ਨਹੀਂ ਹੈਗਾ।
ਆਈ ਕੀ ਅੰਦਰ ਰੰਗ ਪਾ ਦਾ ਹੋਰ ਹੁੰਦਾ।
ਗੱਲ।
ਮੰਗੀ ਜਨਾ 23 ਕਹਿਣਾ 30 ਨੂੰ।
ਫੜਾ ਦੇ ਉਹਨੂੰ।
ਮੇਰੀ ਹੋ ਗਈ 12.5 ਦੀ ਯਾਰ ਓਏ।
ਕਿੰਨੇ ਦੀ?
12.5 ਦੀ ਮੇਰੀ ਹੋ ਗਈ।
12.5 ਦੀ। ਉਹ ਮਿੱਠੂ ਲਊਗਾ ਹਜੇ।
ਹੋ ਗਈ ਯਾਰ, ਹੋ ਗਈ, ਲੈ ਲੂ ਯਾਰ, ਤੂੰ ਸਾਈ ਫੜ ਓਏ।
ਫੜ ਲਾ।
ਤੂੰ ਗੱਲ ਨਾ ਕਰ ਫਿਰ ਮੇਰੇ ਨਾਲ। ਸਾਡੇ ਕੱਚਾ ਲਾਇਆ ਹੁਣ ਬਾਈ ਆਪਾਂ।
ਨਹੀਂ, ਜਮਾ ਪੱਕਾ ਲਾਇਆ, ਜਮਾ ਪੱਕਾ ਲਾਇਆ। ਆ ਜਾ।
ਓ।
ਫੜਾ ਦੇ ਸਾਈ ਉਹਨੂੰ, ਉਹ
ਐ ਨਹੀਂ ਮੈਂ ਸਾਈ ਨਹੀਂ ਮੈਂ ਫੜਾਉਂਦਾ ਯਾਰ, ਮੇਰੀ ਹੋ ਗਈ ਯਾਰ, ਮੈਂ ਲੈਣਾ, ਪਰੇ ਹੋ ਜਾ ਮਿੱਠੂ ਓਏ।
ਦੇਖਾ ਬੱਕਰੀ ਸਹੀ ਹੈ, ਬਦੌੜੀ ਆਏ ਹੋਈ ਬਦੌੜੀ।
ਪਰੇ ਹੋ ਜਾ, ਮੇਰੀ ਸਾਈ ਆ, ਸਾਈ ਵੀ ਮੇਰੀ ਆ, ਰੁਪਏ ਵੀ ਤਾਂ ਮੈਂ ਆਪ ਹੀ ਫੜਾਏ ਕਿਨੂੰ।
ਹਾਂ, ਤੈਂ ਫੜਾ।
ਜੇਬਾਂ ਡਿੱਗਣਾ ਪੈਣ ਯਾਰ, ਜੇਬਾਂ ਪਾਟੀਆਂ ਹੋਈਆਂ ਦੋਨੇ। ਤੂੰ ਤਾਂ ਅੱਛੇ ਯਾਰ ਕਹਿੰਦਾ ਨਹੀਂ ਦਿੰਦਾ ਓਏ, ਜੱਤਮਾਂ ਦਾ ਕਦੇ ਪਰੇ ਹੋ ਜਾ ਬਾਈ ਓਏ, ਜੱਤਮਾਂ ਦਾ ਤਾਂ ਚੋਰ ਕੱਢ ਲਾ, ਕੋਈ ਖਾਣ ਪੀਣ ਹੈਗੀ ਆ। ਆ 13,000 ਦੀ ਹੋ ਗਈ ਨਾ ਕਹਾਂ ਮੈਂ ਆਪਣਾ ਪੰਜੀ ਕਹਾਂ ਓਏ।
ਲੈ ਲੈ।
ਹੁਣ ਨਹੀਂ ਕੱਚਾ ਬੰਦਾ।
ਬਾ ਬਿੱਲੇ, ਹੁਣ ਨਾ ਪਾਈ, ਹੁਣ ਫਿਰ ਬਾਹਲੇ ਹੋ ਜਾਣਗੇ ਇਹ ਤੋਂ ਬਾਅਦ।
ਕਹਿੰਦਾ ਯਾਰ ਨਾ ਕੋਈ ਇੰਨਾ ਇੰਨਾ ਰੁਪਈਆ ਲਾਵੇ।
ਹਾਂ, ਕੋਈ ਨਹੀਂ ਲਾਉਂਦਾ ਇੰਨੇ ਪੈਸੇ।
ਵੇਚ ਕੇ ਜਾ ਇਹਨਾਂ ਨਾਲੇ।
ਨਾ ਫਿਰ ਵੀ ਰੱਖ ਲੈ।
ਥੱਲੇ ਦਾ ਦਿਸੀ ਜਾਂਦਾ ਮੈਨੂੰ, ਦਿਸੀ ਜਾਂਦਾ ਮੈਨੂੰ, ਸਾਨੂੰ ਤਾਂ ਜੱਕੀ ਖੜੀ ਆ ਉਹ।
ਬਾਈ ਇਦੂੰ ਵੱਧ ਨਾ ਪਾਈ ਫਿਰ ਬਿੱਲੇ ਹੁਣ।
ਬੱਕਰੀ ਵੀ ਦੰਦ ਕਸਾਈ ਖੜੀ ਹੋਊ ਭੈਣ ਚੋਦ।
ਜਮਾ ਮੋਲੀ।
ਬੱਕਰੀ ਕਹੀ ਆ ਓਏ, ਬੱਕਰੀ ਤਾਂ ਵਧੀਆ ਯਾਰ।
ਦੰਦ ਹੈਗੇ ਬਿੱਲੇ ਵਿੱਚ?
ਦੰਦ ਤੱਕ ਚੱਕੀ ਖੜੀ ਆ, ਅੱਧੀ ਤਾਂ ਹੈਗੀ ਆ ਬੱਕਰੀ।
ਅੱਛਾ।
ਬੱਕਰੀ ਦਾ ਮੌਲੀ ਆ।
ਅੱਠ ਦੰਦ ਤੱਕ ਕਰੀ ਖੜੀ ਆ, ਮਾੜਾ ਮਾੜਾ ਰਗੜਾ ਮਾਰੀ ਖੜੀ ਆ।
ਸੌਦਾ ਤੂੰ ਤੈਨੂੰ ਉਹ ਉਧਰ ਚੱਲ ਤੂੰ ਭੈਣ ਤੇਰਾ ਭਾਈ ਆ, ਉਹਦਾ ਬੜਾ ਨੋਟ ਵੱਡਾ ਫੜੀ ਦਾ ਹੁੰਦਾ।
ਰਗੜਾ ਚੱਕੀ ਖੜੀ ਆ।
ਬੜਾ 500 ਦਾ ਨੋਟ ਦੇ।
13,000 ਦੀ ਮੇਰੀ ਹੋ ਗਈ ਓਏ, ਸਾਈ ਫੜਾ ਓਏ, ਸਾਈ ਫੜਾ ਮਿੱਠੂ ਤੂੰ ਓਏ। ਕੱਲ ਦੰਦ ਜੇ ਨਾ ਕੱਢ, ਮੈਂ ਗਿੱਦੜ ਕੁੱਟ ਕਰੂੰਗਾ ਬਦਲੂ ਮੈਂ। ਨਾ ਦੰਦ ਮੈਂ ਸੌਦੇ ਵੇਲੇ ਨਾ ਉੱਥੇ ਸੌਦਾ ਕਰਾਇਆ, ਨਾ ਦੰਦ ਕੱਢਣੇ ਸੌਦੇ ਵੇਲੇ।
ਉਹ ਜਾਂਦਾ, ਉਹ ਭੱਜਦਾ ਉਹ 500 ਦਾ।
ਨਾ ਦੰਦ ਕੱਢੇ ਨੇ ਯਾਰ ਬਾਈ ਯਾਰ।
ਉਹ 500
ਸੌਦਾ ਕਰਾਇਆ ਗੱਡੀਆਂ ਵਾਲੇ ਦਾ, 16,500 ਦਾ ਸੌਦਾ ਕਰਾਇਆ, 18,000 ਮੰਗਦਾ ਕੇ।
ਉਹਦਾ ਫੜ 500 ਦਾ ਨੋਟ, ਆਪਾਂ ਸੌਦਾ ਉਧਰ ਕਰਾਂਗੇ। ਕਿੰਨੇ ਕਹਿੰਦਾ
ਹੋ ਗੱਡੀਆਂ ਵਾਲੇ ਦਾ 16.5 ਦਾ ਸੌਦਾ ਕਰਾਇਆ, ਨਾਲੇ ਤੈਨੂੰ ਦੱਸ ਕੇ ਗਿਆ।
16.5 ਦੀ ਕਿਹੜਾ ਦਿੰਦਾ ਯਾਰ?
ਹੁਣ ਨਹੀਂ ਮੁੱਕਰ ਸਕਦਾ ਇਹ।
ਤੂੰ ਦੱਸ ਯਾਰ।
ਦੰਦ ਨਾ ਕੱਢ ਬਾਈ, ਦੰਦ ਨਾ ਕੱਢ ਹੁਣ।
ਉਰੇ ਆ ਓਏ।
ਵਾਂਗੂ ਸੌਦਾ ਕਰ।
ਆ ਪਰਨਾ ਪਾ ਕੇ ਮੈਂ ਵੀ ਰੁਪਈਏ ਫੜਾਉਂ ਫਿਰ, ਜਾਂਟੇ ਮੂਹਰੇ ਫੜਾ ਦੇ।
ਕਿਵੇਂ?
10 ਰੁਪਏ ਦਾ ਫੜਾ ਦੇ ਮੈਨੂੰ ਫਿਰ।
ਉਹਦੇ ਕੋਲੇ ਹੋ, ਉਹਦੇ ਕੋਲੇ ਹੋ ਬਿੱਲੇ।
ਸਾਈ ਦਾ ਮੈਂ ਅੱਖ ਜੀ ਮਾਰਦਾ ਨੂੰ ਸਾਈ ਦਾ ਸਾਈ ਨਾ ਕਰਦਾ ਤੂੰ ਓਏ।
ਮੈਂ ਚੱਲਣੀ ਨਹੀਂ।
ਟਿੱਚਰ ਕਿਨੂੰ ਨਾਲੇ ਅੱਖ ਮਾਰਦਾ ਨੂੰ, ਨਾਲੇ ਟਿੱਚਰ ਕਰਦਾ ਤੂੰ ਓਏ।
ਸਾਈ ਤਾਂ ਸਾਈ ਹੁੰਦੀ ਹੈ, ਸਾਈ ਤਾਂ।
ਪਰਨੇ 'ਚ ਹੱਥ ਦੇ ਲੈ ਇਹਦਾ।
ਹੱਥ 'ਚ ਫੜਾ ਦੇ।
ਵੱਡੇ ਵਪਾਰੀਆਂ ਵਾਂਗੂ ਓਏ, ਯੂਪੀ ਵਾਲਿਆਂ ਵਾਂਗੂ। ਹਾਂ ਹਾਂ, ਯੂਪੀ ਵਾਲਿਆਂ ਵਾਂਗੂ ਕਰ।
ਗੱਲ ਹੋ ਗਈ 13,000 ਤੇ 200 ਦੀ ਹੋ ਗਈ, ਚੱਤ ਮਾਤਾ ਲੈ ਲਾ ਤੇ ਨਾ ਤੇਰੀ ਚੱਤ ਹੈਗੀ ਹੁਣ। ਖੋਲ ਬੱਕਰੀ ਓਏ, ਬੱਕਰੀ ਖੋਲ।
ਖੋਲੋ ਬੱਕਰੀ, ਸਦੀਕ ਦਾ ਫੋਨ ਤੇ ਲੱਗਿਆ ਪਿਆ।
ਬੱਕਰੀ ਖੋਲੋ ਮਿੱਠੂ ਓਏ।
ਓਏ ਉਹ ਫੋਨ ਲਾਈ ਜਾਂਦਾ।
ਵਾਹ ਤੇਰੇ।
ਫੋਨ ਲਾਈ ਜਾਂਦਾ।
ਆ ਸਾਈ ਫੜਾ ਓਏ।
ਉਹ ਫੜ ਲੈ ਸਾਈ, ਕਿੱਧਰ ਜਾਂਦੀ ਆ?
ਸਾਈ ਫੜਾ ਓਏ।
ਉਹ ਪਹਿਲਾਂ ਸੌਦਾ ਤਾਂ ਕਰ
ਪਹਿਲਾਂ ਤੈਨੂੰ ਜਰਾ ਸੌਦਾ ਹੋ ਗਿਆ ਆਪਣਾ ਹੁਣ। ਹੁਣ ਤੂੰ ਕਿੱਧਰ ਭੱਜਦਾ ਫਜਰੂ ਬਾ ਤੇਰੇ।
ਓਏ ਖੜ ਜਾ, ਓ ਖੜ ਜਾ।
ਬੱਕਰੀ ਸੌਦਾ ਕੱਢੋ ਓਏ, ਸੌਦਾ ਕੱਢੋ ਓਏ।
ਦੰਦ ਵਾਲੇ ਕੱਢਦੇ, ਇੱਕ ਦਿਨ ਦੰਦ ਕੱਢਣੋਂ ਹਟਾ ਯਾਰ।
ਖੜ ਜਾ।
ਦੰਦ ਕੱਢਣੋਂ ਹਟਾ ਯਾਰ।
ਇਹ ਦੰਦ ਬਾਹਲੇ ਕੱਢਦਾ ਬਿੱਲੇ।
ਕਿੱਧਰ ਪਾਈ ਜਾਂਦਾ ਪੈਸੇ?
ਗਰਮੋ ਗਰਮ ਕਰਾ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ।
ਜੇ ਮੁੱਕਰੇਗਾ
ਬਾਈ ਯਾਰ।
ਉਹ ਨਹੀਂ ਸੌਦਾ ਗਾ ਬੱਕਰੀ।
ਪਾਰਮਾ ਲੈ ਕੇ ਜਾਣਾ ਓਏ। ਬੱਕਰੀ ਖੋਲ ਓਏ।
ਸੌਦਾ
ਸੌਦਾ ਹੋ ਗਿਆ ਯਾਰ ਬਾਈ ਓਏ।
ਉਹ ਦੁੱਗਣੇ ਮੋੜਨੇ ਪੈਣਗੇ।
ਸੌਦਾ ਹੋ ਗਿਆ ਓਏ। ਅਰੇ ਓਏ।
ਕਿੱਥੇ ਹੋ ਗਿਆ ਸੌਦਾ?
ਸੌਦਾ ਹੋ ਗਿਆ ਯਾਰ। ਉਹ ਕੱਚਾ ਮੁੱਲ ਲਾਇਆ ਬਾਈ ਓਏ।
ਹੋ ਗਿਆ ਸੌਦਾ, ਚੱਲੀ ਜਾਂਦੇ ਆ ਕੈਮਰੇ।
ਪੁਸ਼ਪਾ।
ਖਰਾਬ ਹੋ ਜੂ।
ਉਹ ਬੀੜੀ ਕਰ ਰਿਹਾ ਭਾਂਦਾ ਯਾਰ, ਵੀਡੀਓ ਬਣੀ ਜਾਂਦੀ ਆ।
ਓਏ ਖਾਣੇ ਕੱਢ,
ਉਹ ਗਾਂ ਸਾਡਾ।
ਓਏ ਹੋ ਗਿਆ ਸੌਦਾ ਯਾਰ ਤੁਹਾਡਾ। ਸਾਈ ਦੇਤੀ ਓ ਸਾਈ।
ਫੜਾਈ ਤਾਂ ਜਾਣਾ ਯਾਰ।
ਉਹ ਕੁੜੀਆਂ ਮਾਰਨ ਲਪੇੜਾ ਸਿੱਟੂ ਮੈਂ।
ਆ ਗਿਆ ਮਾਮਾ, ਆ ਗਿਆ।
13,000 ਤੇ 200 ਤਾਂ ਦਈ ਜਾਣਾ ਯਾਰ ਹੁਣ।
ਕਿਹਨੇ ਫੜਾਇਆ ਇਹਨੂੰ ਪੈਸੇ?
ਹੋਰ ਕੀ ਮੰਗਦਾ ਓਏ?
ਉਹ ਕਿਹਨੇ ਫੜਾ ਸਾਈ, ਕਿਹਨੇ ਫੜੀ ਆ? ਭੈਣ ਦੇ ਲਪੇੜਾ ਸਿੱਟੂ ਮੈਂ, ਤੇਰਾ ਪਿਆਰ ਨਾਲ ਕਹੀ ਜਾਂਦਾ।
ਤੈਨੂੰ ਕਹੀ ਤਾਂ ਜਾਣਾ ਫਿਰ ਸੌਦਾ ਹੀ ਕਰਦਾ ਫਿਰ। ਚਿੱਤ ਮਾਰਦਾ ਯਾਰ।
ਜਦੋਂ ਐ ਫੜੀ ਸਾਈ ਤੈਨੂੰ ਉਦੋਂ ਗੁੰਦ ਖੋਲ ਲਾ ਧਾਰੇ ਦੇ। ਕੀ ਹੋ ਗਿਆ? ਐ ਨਹੀਂ ਹੁਣ ਸਾਡੇ ਬਾਈ ਦੀ ਲੱਗ ਜਾਣਾ, ਖੋਲ ਖੋਲ ਰੱਸਾ।
ਹੋ ਗਈ ਬੱਕਰੀ।
ਕੋਈ ਮਾਰੀ ਜਾਂਦਾ ਤੂੰ।
ਬੱਕਰੀ ਕਿੰਨੇ ਦੀ ਆ ਯਾਰ?
ਕਿੱਥੇ ਹੋਈ ਆ ਮਿੱਠੂ ਯਾਰ?
ਨਾਲੇ ਵੇਚ ਕੇ ਜਾਏਗਾ ਤੂੰ ਹੱਥ ਨੇ।
ਉਹ ਤੂੰ
ਆਪਣੇ ਵਿਕਣੀ ਵੀ ਨਹੀਂ ਓਏ।
ਉਹ ਕਿਹਦਾ ਹੋਈ ਆ?
ਹੈਲੋ।
ਆ ਜੋੜਾ ਲਾ ਲਾ ਬਿੱਲੇ ਓਏ।
ਓਏ ਬੱਕਰੀ ਕਿੰਨੇ ਦੇਣੀਆਂ ਦੱਸ ਦੇ ਫਜਰੂ।
ਸਾਡੇ ਬਾਈ ਦੀ ਦੇਣੀ ਆ।
14,000 ਦੀ ਹੋ ਗਈ।
ਉਹ ਨਹੀਂ ਹੋਣੀ ਹੈਗੀ।
ਠੀਕ ਹੈ, ਠੀਕ ਹੈ, ਲੋੜ
ਬਤਾ ਓਏ, ਬੱਕਰੀ ਖੋਲ ਓਏ, ਆਈ ਫੜਾ ਓਏ।
ਸੌਦੇ ਦੀ
ਓਏ ਬਾਈ, ਸੌਦਾ ਦਾ ਕੱਟਾ ਦਾ ਇੰਨਾ ਰੁਪਈਆ ਕੋਈ ਲਾਉਂਦਾ ਵੀ ਨਹੀਂ ਫਿਰ ਮਾਹੀ ਦਾ।
ਓਏ ਅੱਗੇ ਮਾਮਾ ਕਰਾਉਂਦਾ ਉਹਨਾਂ ਨੂੰ ਬੱਕਰੀ ਪਾ ਦੇ ਨੂੰ।
ਆ ਥਾਪੀ ਮਾਰ ਲੈਣਾ।
ਮਾਰ ਥਾਪੀ ਥਾਪੀ।
ਨਾ ਲਾਵੇ ਕੋਈ ਇਹਨਾਂ ਦੀ ਓਏ, ਨਾ ਵੇਚੇ ਨਾ
ਵਿਕਣੀ ਵੀ ਨਹੀਂ, ਇਦੋਂ ਬਾਅਦ ਵਿਕਣੀ ਵੀ ਨਹੀਂ।
ਜਮਾ ਤੇਰੇ ਰੁਪਈਏ ਪੱਕੇ।
ਪੱਕਾ ਮੁੱਲ ਲਾ।
ਜਾਂ ਤੇਰਾਂ ਦੀ ਬੱਕਰੀ ਮੇਰੀ ਆ, ਤੋ ਮੇਰੀ ਆ।
ਹਾਂ, ਆ ਜਾ ਓਏ।
ਹੋ ਗਈ।
ਇਹ ਸਾਈ ਫੜਾ, 500 ਹੀ ਫੜਾ ਓਏ।
ਉਹ ਮੈਂ ਸਾਰੇ ਪੈਸੇ ਦੇ ਨਾ।
ਵੱਡਾ ਨੂੰ ਰੋਟੀ ਫੜਾ, ਵੱਡਾ ਨੂੰ ਫੜਾ, ਉਹਦੀ ਫੜੂ ਓਏ।
ਸੌਦਾ ਕਰਾ ਪਹਿਲਾਂ।
ਦੋ ਜਣੇ ਫੜੋ ਫੜੋ।
ਪਹਿਲਾਂ ਸੌਦਾ ਦਾ ਕਰਾ ਸੌਦਾ ਕਰਾ।
ਉਰੇ ਆ ਓਏ।
ਸਾਈਡ ਤੇ।
ਨਾ ਕਰਨੀਆਂ ਮਿੱਠੂ ਓਏ।
ਜਦੋਂ ਮੈਂ ਸਭ ਭੈਣ ਦਾ ਪਹਿਲੇ ਖੋਲੀ ਜਾਂਦਾ।
ਆ ਜਾ ਵੱਡੇ ਵੀਰ, ਆ ਪਹਿਲਾਂ ਖੋਲੀ ਓਏ, ਪਹਿਲਾਂ ਖੋਲੀ।
ਜਦੋਂ ਸੌਦਾ ਆਉਣਾ ਉਦੋਂ ਬੱਕਰੀ ਖੋਲਣੀ ਆ।
ਹਾਂ, ਉਦੋਂ ਖੋਲਣੀ। ਸੌਦੇ ਨੂੰ ਕੀ ਆ ਫੇਰ ਵੀਡੀਓ ਨਹੀਂ ਬਣਾਈ ਆ ਯਾਰ ਆਪਾਂ।
ਉਹ ਸੌਦਾ ਬਾਹਲੀ ਬੱਕਰੀ ਮਹਿੰਗੀ ਲੈਤੀ ਹੋਈ ਆ।
ਉਹ ਗੱਲ ਹੈ। ਲੈਤੀ ਆ ਬਈ ਯਾਰ, ਕਹਿੰਦੇ ਇਹਦੇ ਲੈਤੀ ਆ।
ਉਹ ਕੋਈ ਨਾ ਚੱਲਣ ਦੇ ਕੰਮ। ਹੈਲੋ।
ਮੈਂ ਤਾਂ ਓਏ ਮੇਮਣੇ ਵੇਲੇ ਸਿਰੇ ਗਿਆ ਮੈਂ ਤੇਰੇ ਨਾਲ ਮੈਂ।
ਮੇਮਣਾ ਲੈ ਗਏ ਤੂੰ।
ਮੇਮਣਾ ਵੀ ਲੈ ਕੇ ਗਿਆ ਕਿ ਮੈਂ ਤੂੰ ਮਤ
ਉਹ ਮੈਂ ਸੌਦਾ ਕਰਨਾ, ਤੂੰ ਐ ਕੋ ਖੋਲਦਾ
40 40,000 ਦੀਆਂ ਬੱਕਰੀਆਂ ਲੈਣੀਆਂ ਸੀ ਮੇਵੇ ਵਰਗਾ ਤੋਂ, ਅਮਰ ਵਰਗਾ ਤੋਂ।
ਲਾਓ ਤੇਰੀ ਦੇ
ਤੇਰੇ ਵਰਗਾ
ਆਓ ਲੈ ਗਿਆ ਓਏ। ਓ ਸਦੀਕ ਲੈ ਗਿਆ ਬੱਕਰੀ ਓਏ।
ਉਹ ਸਦੀਕ ਲੈ ਗਿਆ ਬੱਕਰੀ, ਲੈ ਗਿਆ ਖੋਲ ਕੇ।
ਨਹੀਂ ਹੋਣੀ, ਬੱਕਰੀ ਲੈ ਗਿਆ। ਉਹ ਨਹੀਂ, ਆ ਫੜ।
ਮੈਂ ਨਹੀਂ ਫਜ਼ਲੂ।
ਉਹ ਨਹੀਂ ਹੋਣੀ ਯਾਰ।
ਲੈ ਜਾ ਓਏ।
ਉਹਦਾ ਲੈ ਗਿਆ ਬਿੱਲੇ, ਉਹ ਲੈ ਗਿਆ।
ਲੈ ਜਾ ਓਏ। ਹਾਂ, ਵੀਡੀਓ ਹੋਇਆ ਬਾਈ। 14,000 ਦੀ ਮੇਰੀ ਆ, 13,000 ਦੀ ਮਿੱਠੂ ਦੀ ਆ ਬਾਈ। 14,000 ਦੀ ਮੇਰੀ ਆ, 13 ਦੀ ਮਿੱਠੂ ਦੀ ਆ।
ਇਹਨੂੰ ਦੇਣੀ ਆ ਹੁਣ, ਮਿੱਠੂ ਨੂੰ ਦੇਣੀ ਆ ਤੇ ਇਹਨੂੰ ਦੇਣੀ ਆ?
ਹਾਂ, 1000 ਰੁਪਏ ਮੈਂ ਆਪਦੇ ਕੋਲੋਂ ਪਦੋਂ ਪਾਉਂ ਯਾਰ ਮਿੱਠੂ ਨੂੰ ਦੇਣੀ।
ਫਜ਼ਲੂ।
ਇਹਨੂੰ ਦੇ, ਇੱਕ ਤਾਂ ਦੇਣੀ ਪਊ।
ਬੱਕਰੀ ਉਹਨੂੰ ਫੜਾ ਦੇ।
ਬੱਕਰੀ।
ਐ ਨਹੀਂ ਬਾਈ, ਸੌਦਾ ਹੋਇਆ ਫਜ਼ਲੂ।
ਉਹ ਸੌਦਾ ਭੈਣ ਤੇਰਾ ਇੱਕ ਤੋਂ ਕਹਿ ਦਿੰਦਾ ਬੰਦਾ, ਉਹ ਤੋਂ ਸੌਦਾ ਹੁੰਦਾ ਹੁੰਦਾ।
ਫੜਨਾ ਫਿਰ ਤੂੰ।
ਉਹ ਨਹੀਂ ਹੋਣਾ।
ਐ ਕਹਿੰਦਾ ਫਿਰ ਤੂੰ।
ਉਹ ਥਾਪੀਆਂ ਮਾਰੋ।
ਬੱਕਰੀ ਲੈ ਕੇ ਜਾ ਓਏ।
ਬੱਕਰੀ ਲੈ ਜਾ ਬਿੱਲੇ, ਲੈ ਜਾ।
ਇਹ ਦੇਖੀ ਜਾਂਦੀ ਆ।
ਫੜਾ ਯਾਰ, ਸੌਦਾ ਹੋਇਆ ਹੁਣ, ਨਾ ਫੜ ਤੂੰ।
ਆ ਬਾਲਾ ਚੱਕੂ, ਬਾਲਾ ਜਾ।
ਆ ਜਾ, ਆ ਜਾ।
ਅੱਲਾ ਚੱਕ ਲੈ ਬਾਈ ਬੱਕਰੀ, ਇੰਨੇ ਬੰਦੇ ਦੇ ਸਾਹਮਣੇ ਸੌਦਾ ਹੋਇਆ।
ਆਪਾਂ ਲਿਆ
ਟੁਕੜੇ ਦੇ ਨੇ।
ਮੇਮਣਾ ਚੱਕ ਲਿਆ ਆਪੇ ਬੱਕਰੀ।
ਬਿਨਾ ਮੇਮਣੇ ਤੋਂ ਹੋਇਆ, ਬਿਨਾ ਮੇਮਣੇ ਤੋਂ ਹੋਇਆ।
ਉਹ ਮੇਮਣਾ ਵੀ
ਦੀ ਹੋ ਗਈ ਬਾਈ ਓਏ। ਮੇਮਣੇ ਤੋਂ ਬਿਨਾ ਕਿਹੜਾ ਕਹਿੰਦਾ ਓਏ? ਕਿਹੜਾ ਕਹਿੰਦਾ ਮੇਮਣੇ ਤੋਂ ਬਿਨਾ?
ਉਹ ਕਹਿੰਦਾ ਬਿੱਲੇ।
ਕਿੰਨੇ ਨਹੀਂ ਹੈਗਾ ਮੇਮਣਾ ਕਹਿਣ ਦੋ ਮੇਮਣੇ ਬਾਈ ਹੋਇਆ ਹੋਇਆ ਇੱਕ ਹੋਵੇ ਸਾਡੇ ਭਾਦੀ ਜਮਾ ਮਰਿਆ ਹੋਵੇ ਯਾਰ, ਮੇਮਣਾ ਕਹਿ
ਦਾ ਨਜ਼ਾਰਾ ਉਹ ਬਿੱਲੇ, ਠੀਕ ਆ ਸੌਦਾ ਆਪਣਾ?
ਹੋ ਗਿਆ, ਹੋ ਗਿਆ। ਮੇਮਣਾ ਲਿਆ ਓਏ।
ਬਿੱਲੇ ਸਾਈ ਕਿੱਥੇ? ਸਾਈ, ਸਾਈ, ਸਾਈ ਕਿੱਥੇ ਬਿੱਲੇ, ਸਾਈ ਓਏ?
ਦੋਨਾਂ ਕੋਲ ਹੀ ਆ।
ਸੌਦਾ ਇੱਕ ਨੰਬਰ।
ਇੱਕ ਨੰਬਰ ਬਾਈ, 14,000 ਦੀ ਮੇਰੀ ਆ, 13,000 ਦੀ ਮਿੱਠੂ ਦੀ ਬਾਈ ਓਏ।
ਉਹ ਲਿਖਾ ਤਾਂ ਸਹੀ।